ਅੱਛਾ।
ਹਏ ਖਾਂਦੇ ਨੀ? ਓਹੋ ਓਹੋ।
ਉਹ ਦੇਖੋ ਕਿਵੇਂ ਬੈਠਾ, ਜਿਵੇਂ ਹੀਰੋ ਨਹੀਂ ਹੁੰਦਾ। ਬੱਤਖ ਛੇੜ ਕੇ ਭੱਜ ਜਾਂਦੀ ਉੱਥੇ ਜਾ ਕੇ ਫੇਰ।
ਆ ਦੇਖੀ।
ਕਿਵੇਂ ਦੇਖੀ ਲੱਤਾਂ ਲਾ ਕੇ ਬੈਠਾ।
ਹਾਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਅੱਜ ਦੇ Vlog 'ਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਅਸੀਂ ਤੁਹਾਨੂੰ ਪਿਛਲੇ ਵਲੌਗਾਂ 'ਚ ਦੱਸਿਆ ਵਾ, ਜਿਹੜੇ ਸਪੈਨਿਸ਼ ਲੋਕ ਆ ਉਹ ਜਾਨਵਰਾਂ ਨੂੰ ਬਹੁਤ ਪਿਆਰ ਕਰਦੇ ਨੇ, ਤੇ ਉਹਦੇ ਰਿਲੇਟਡ ਹੀ ਅਸੀਂ ਤੁਹਾਨੂੰ ਇੱਕ ਨਵੀਂ ਜਗ੍ਹਾ ਤੇ ਦਿਖਾਉਣ ਆਏ ਆ। ਤੁਹਾਨੂੰ ਫਿਰ ਦਿਖਾਉਂਦੇ ਆ ਉਹ ਕਿਹੜੀ ਜਗ੍ਹਾ ਵਾ। ਆ ਜਾਓ ਤੁਹਾਨੂੰ ਦਿਖਾਈਏ ਫਿਰ। ਜੀ ਇੱਥੇ ਓਨਲੀ ਟਿਕਟ ਲੱਗਦੇ ਨੇ ਤੇ ਅਸੀਂ ਆਨਲਾਈਨ ਟਿਕਟ ਲੈ ਲਈ ਸੀ। ਉਹ ਸਾਨੂੰ ਇੱਕ ਟਿਕਟ 31 ਯੂਰੋ 'ਚ ਪਏ ਆ, ਦੋ ਜਣਿਆਂ ਦੀ 64 ਯੂਰੋ 'ਚ, ਤੇ ਆਨਲਾਈਨ ਫਿਰ ਸਿੱਧਾ ਐਂਟਰੀ ਹੋ ਜਾਂਦੀ ਹੈ। ਨਹੀਂ ਤਾਂ ਇੱਥੇ ਵੀ ਤੁਸੀਂ ਖਰੀਦ ਸਕਦੇ ਹੋ, ਇੱਥੇ ਵੀ ਮਿਲ ਜਾਂਦੇ ਤੇ ਉੱਦਾਂ ਡਿਸਕਾਊਂਟ ਵੀ ਮਿਲ ਜਾਂਦੇ। ਅਸੀਂ ਤਾਂ ਜਨਰਲ ਟਿਕਟ ਖਰੀਦੀ ਹੈ ਤੇ ਹੁਣ ਅਸੀਂ ਅੰਦਰ ਜਾ ਰਹੇ ਹਾਂ ਫਿਰ।
Hola.
¿Hablan español?
ਅਸੀਂ ਅੰਦਰ ਆ ਗਏ ਹਾਂ ਜਗ੍ਹਾ ਤੇ, ਤੇ ਹੁਣ ਤੁਹਾਨੂੰ ਸਾਰੀ ਅੰਦਰੋਂ ਦਿਖਾਉਂਦੇ ਆ। ਇਹ ਜਗ੍ਹਾ ਹੈਗੀ ਆ Biopark ਆ। ਇੱਥੇ Zoo ਟਾਈਪ ਆ, ਜਿਵੇਂ Zoo ਨਹੀਂ ਹੁੰਦਾ ਆਪਣੇ ਇੰਡੀਆ 'ਚ, ਉੱਦਾਂ ਹੀ ਇਹਨੂੰ Biopark ਕਹਿ ਦਿੰਦੇ Valencia ਦੀ। ਤੇ ਬਹੁਤ ਇੱਥੇ ਟੂਰਿਸਟ ਆਉਂਦੇ ਆ, ਬਹੁਤ ਵਧੀਆ ਜਗ੍ਹਾ ਵਾ। ਤੇ ਇੱਥੇ ਤੁਹਾਨੂੰ ਦਿਖਾਉਂਦੇ ਆ ਹੁਣ ਕੀ ਕੀ ਆ ਅੰਦਰ। ਇੱਥੇ ਵਿੱਚ ਹੀ ਇਹਨਾਂ ਨੇ ਬਣਾਇਆ Afrika ਦਾ ਜਗ੍ਹਾ, ਤੇ ਉੱਥੇ ਦੇਖਦੇ ਆ ਕੀ ਹੈਗੀ ਆ। ਵਿੱਚ ਵਿੱਚ ਹੀ ਧੁੱਪ ਵੀ ਆ, ਛਾਂ ਵੀ ਆ। ਜਿੱਥੇ ਛਾਂ ਹੁੰਦੀ ਉੱਥੇ ਬਾਹਲਾ ਠੰਡਾ ਠੰਡਾ ਜਿਹਾ ਮੌਸਮ, ਤੇ ਧੁੱਪ 'ਚ ਥੋੜ੍ਹੀ ਜਿਹੀ ਗਰਮੀ ਲੱਗਦੀ।
ਬੈਠਣ ਨੂੰ ਵੀ ਬਣਾਇਆ ਹੋਇਆ ਦੇਖ।
ਬਹਿਣ ਦੀ ਵੀ ਬਣੀ ਹੋਈ ਆ। ਪਾ ਕੇ ਮਾਦਾਗਾਸਕਰ, ਇਹ ਜਿਵੇਂ Afrika 'ਚ ਇੱਕ ਜਗ੍ਹਾ ਨਹੀਂ ਮਾਦਾਗਾਸਕਰ, ਜਿੱਥੇ ਜਾਨਵਰ ਬਹੁਤ ਨੇ, ਇਹਨਾਂ ਤੇ ਫਿਲਮ ਵੀ ਬਹੁਤ ਬਣੀ ਆ।
ਹੂੰ।
ਇੱਥੇ ਇਹਨਾਂ ਨੇ ਪਾਰਕ 'ਚ ਇੱਕ ਉਹਦੇ ਰਿਲੇਟਡ ਜਗ੍ਹਾ ਬਣਾਈ ਹੈ। ਆਹ ਦੇਖੋ ਫਲਾਮੈਂਕੋ ਕਹਿ ਦਿੰਦੇ, ਇਹਨਾਂ ਦੀਆਂ ਲੱਤਾਂ ਦੇਖੋ ਕਿੰਨੀਆਂ ਵੱਡੀਆਂ ਵੱਡੀਆਂ। ਆਹ ਦੇਖੋ ਕਈ ਫਲਾਮੈਂਕੋ ਇੱਕ ਲੱਤ ਤੇ ਖੜੇ ਆ, ਇਹ ਪ੍ਰੈਕਟਿਸ ਕਰ ਰਹੇ ਆ ਯੋਗਾ ਤਾਂ ਕਿ ਹੈਲਦੀ ਰਹੇ।
ਉਹ ਦੇਖਿਓ ਉਹਨੇ ਕਿੰਨੀ ਲੰਮੀ ਧੌਣ ਕੱਢੀ ਆ, ਦੇਖਿਓ ਦੇਖਿਓ ਦੇਖਿਓ।
ਲੱਤਾਂ ਵੀ ਲੰਬੀਆਂ ਤੇ ਧੌਣ ਵੀ ਲੰਬੀਆਂ ਨੇ।
ਉਹ ਦੇਖੋ ਖੰਭ, ਉਹ ਕਿੱਦਾਂ ਕਰ।
ਖੰਭ ਕਿੰਨੇ ਗੁਲਾਬੀ ਗੁਲਾਬੀ।
ਕਿੰਨੇ ਆ ਨਾ ਫਲੈਕਸੀਬਿਲਿਟੀ ਇਹਨਾਂ ਦੀ ਧੌਣ ਚ।
ਕਾਫੀ ਇੰਟਰਸਟਿੰਗ ਜਿਹੇ ਜਾਨਵਰ ਹੈ।
ਹੂੰ।
ਉਹ ਦੇਖੋ।
ਦੇਖੋ, ਅਸੀਂ ਹੁਣ ਅੰਦਰ ਆ ਗਏ ਹਾਂ। ਲੰਗੂਰ ਰੱਖੇ ਹੋਏ ਇੱਧਰ, ਦਰਖਤ ਦੇ ਉੱਪਰ ਹੀ ਬੈਠੇ। ਤੇ Afrika ਇਕੋਟੋਰੀਅਲ ਵਾਲੇ ਜਾਨਵਰ ਰੱਖੇ ਹੋਏ, ਸਨੇਕ ਵਗੈਰਾ। ਦੇਖਦੇ ਹਾਂ ਜਾ ਕੇ ਕਿਹੜੇ ਜਾਨਵਰ।
ਉਹ ਕਿੱਧਰ ਲੋਕ ਬੈਠਾ ਆ ਸੱਪ ਜਿਹਾ।
ਸੁੱਤਾ ਪਿਆ ਉਹ, ਅੱਕਿਆ ਵਿਚਾਰਾ ਕਿਤੇ। ਮੈਨੂੰ ਦੇਖ, ਆਪਣੇ ਆਮ ਹੀ ਘੁੰਮਦੀਆਂ ਹੁੰਦੀਆਂ ਗਾਵਾਂ, ਇੱਥੇ ਇਹਨਾਂ ਨੇ Zoo ਚ ਰੱਖੇ ਨੇ।
ਹਾਂ।
ਇਹ ਹੋਰ ਤਰ੍ਹਾਂ ਦੀ ਹੈ ਨਾ, ਜਿਵੇਂ Afrika ਚ ਨਹੀਂ ਹੁੰਦੀ ਉਦਾਂ ਦੀ ਆ, ਆਪਣੇ ਹੋਰ ਟਾਈਪ ਦੀ ਹੁੰਦੀ। ਇਹਦੇ ਕੰਨ ਦੇਖੋ ਕਿਵੇਂ ਨੇ।
ਉਹ ਉਧਰ ਵੀ ਦੇਖਿਓ ਮਾਂ, ਕੁਛ ਹੈਗਾ ਉਧਰਲੀ ਸਾਈਡ।
ਆਹ ਤਾਂ ਫਿਲਮ ਚ ਵੀ ਆਉਂਦੇ ਨੇ, ਜਿਹੜੀ ਉਹ ਫਿਲਮ ਨੀ ਲਾਇਨ ਕਿੰਗ, ਉਹ ਚ ਆਉਂਦਾ।
ਕਿਹੜੇ? ਛੋਟਾ ਹੈ। ਉਹ ਦੇਖਿਓ।
ਉਹ ਬੱਤਖ ਨੈਚੁਰਲ ਐਨਵਾਇਰਮੈਂਟ ਬਣਾਇਆ ਨਾ, ਜਿਵੇਂ ਲਾ ਲਓ ਜੰਗਲ 'ਚ ਹੀ ਫਿਰਦੇ ਨੇ।
ਆ ਜਿੱਦਾਂ ਜੰਗਲ ਚ ਆਏ ਉਹਨੇ।
ਬੈਠਾ ਘਾਹ ਖਾ ਰਿਹਾ।
ਇੱਧਰ ਵੀ ਬੈਠਾ ਦੇਖਿਓ, ਖਾਂਦਾ ਪਿਆ ਦੇਖਿਓ। ਇੱਧਰ ਇੱਧਰ।
ਇਹਦੇ ਤੋਂ ਹੀ ਇਨਸਾਨ ਬਣਿਆ। ਇੱਧਰ ਵੀ ਬੈਠਾ,
ਇੱਧਰ ਹੀ ਕਹਿੰਦੀ ਮੈਂ, ਇੱਧਰ ਤਾਂ ਖਾਂਦਾ ਪਿਆ ਸੀ ਟਾਹਣੀਆਂ ਤੋੜ ਤੋੜ ਕੇ ਨਾ।
ਪੈਠ ਕਰੀ ਬੈਠਾ। ਇਹ ਉੱਠ ਖੜੇ। ਹਾਂ, ਇਹ ਵੱਡਾ ਥੋੜਾ ਜਿਹਾ, ਇੱਕ ਚਾਰ ਪੰਜ ਨੇ ਆ।
ਕਾਫੀ ਨੇਗੇ।
ਉਹ ਖੜਾ ਹੋ ਗਿਆ, ਪੈਰਾਂ ਤੇ ਵੀ ਲੱਤਾਂ ਤੇ। ਇਹ ਦੇਖ ਲਓ, ਦੋ ਪੈਰ ਵੀ ਤੁਰ ਪੈਂਦੇ, ਚਾਰ ਪੈਰ ਵੀ। ਇਹ ਛੋਟੇ ਛੋਟੇ ਬਾਂਦਰ।
ਇਹ ਛੋਟੇ ਆ।
ਇਹ ਪੈਰ ਦੇਖੋ ਕਿਵੇਂ ਨੇ।
ਲੱਭ ਰਿਹਾ ਕੁਛ ਖਾਣ ਨੂੰ।
ਪੂੰਛ ਦੇਖੋ ਕਿੱਡੀ ਵੱਡੀ।
ਕੁਛ ਖਾਣ ਨੂੰ ਲੱਭ ਰਿਹਾ।
ਦਿੰਦੇ ਹੋਣੇ ਆ ਖਾਣਾ ਤਾਂ।
ਹੂੰ।
ਹੈਲੋ, ਤੇਰਾ ਨਾਮ ਕੀ ਆ?
ਉਹਨੂੰ ਭੁੱਖ ਲੱਗੀ ਹੋਣੀ ਆ ਵਿਚਾਰੇ ਨੂੰ।
ਕਿਵੇਂ ਦੇਖੀ ਲੱਤਾਂ ਲਾ ਕੇ ਬੈਠਾ।
ਹਾਂ।
ਦੇਖੋ ਕਿਵੇਂ ਬੈਠਾ, ਜਿਵੇਂ ਹੀਰੋ ਨਹੀਂ ਹੁੰਦਾ,
ਦੇਖਦਾ ਦੇਖ ਕਿੱਦਾਂ ਪਿਆ।
ਹੀਰੋ ਨਹੀਂ ਹੁੰਦਾ ਬਈ ਅੱਕਿਆ ਪਿਆ, ਇੱਥੇ ਲੋਕ ਆਈ ਜਾਂਦੇ ਰਹਿੰਦੇ ਮੈਨੂੰ ਦੇਖਣ।
ਦੇਖੋ, ਦੇਖਦਾ ਦੇਖੋ ਕਿੱਦਾਂ ਗਾ ਗੁੱਸੇ ਨਾਲ, ਗੁੱਸੇ ਨਾਲ ਬੈਠਾ।
ਆਹ ਬੋਡੀ ਵੇਖ।
ਹਾਂ, ਜਿਮ ਲਾਂਦਾ ਨਾ, ਬੋਡੀ ਬਣੀ ਹੋਣੀ।
ਇਹਦੀ ਉਮਰ ਜ਼ਿਆਦਾ ਲੱਗਦੀ, ਜਿਵੇਂ ਇਹ ਬੁੱਢਾ ਨਹੀਂ ਹੋ ਜਾਂਦਾ।
ਆ ਦੇਖੋ ਸੁੱਤਾ ਪਿਆ, ਆਰਾਮ ਕਰ ਰਿਹਾ ਪੂਰਾ। ਉਹ ਸੁੱਤਾ ਪਿਆ, ਉਹ ਸਾਰਿਆਂ ਨੂੰ ਆਵਾਜ਼ਾਂ ਮਾਰ ਕੇ।
ਸੌ ਗਿਆ ਫਿਰ।
ਉਹ ਮੈਨੂੰ ਲੱਗਦਾ ਕੁੰਭ ਕਰਨਾ,
ਸੌ ਗਿਆ।
ਉਹਨੂੰ ਜ਼ਿਆਦਾ ਨੀਂਦ ਆਉਂਦੀ ਲੱਗਦਾ। ਕਿੱਦਾਂ ਨਾ ਘੁੱਕ ਕੇ ਸੁੱਤਾ ਪਿਆ।
ਕਿੱਡੀ ਵਧੀਆ ਜਗ੍ਹਾ ਲੱਭ ਕੇ ਸੁੱਤਾ ਏ ਵੀ ਮੈਨੂੰ ਕੋਈ ਡਿਸਟਰਬ।
ਹੋਰ
ਸ੍ਰੀਲੰਕਾ ਦਾ ਲਿਓਪਾਰਡ
ਸੁੱਤਾ ਪਿਆ ਵਾ। ਦੇਖੋ ਕਿੱਦਾਂ ਦੇਖਦੀ ਪਈ।
ਆਪਣੇ ਵੱਲ ਦੇਖ ਰਹੇ
ਫਿਰ ਬਹਿ ਗਈ।
ਜਿਵੇਂ ਦੇ ਆ ਨਾ ਲੰਬੇ ਜਿਹੇ। ਆ ਸੂਰ ਆ ਨਾ, ਸੂਰ ਟਾਈਪ।
ਇੱਥੇ ਕਿੰਨਾ ਸੋਹਣਾ ਬਣਾਇਆ ਨਾ, ਪੱਥਰ ਟਾਈਪ ਜਿਹਾ।
ਇਹ ਅਸਲੀ ਪੱਥਰ ਲੈ ਲਾ।
ਇਹਦੇ ਵਿੱਚ ਕੁਛ ਹੈਗਾ, ਉਹ ਦੇਖਿਓ ਜਿਹੜੇ ਪਾਣੀ ਦੇ ਵਿੱਚ ਜੀ ਜੰਤੂ ਹੁੰਦੇ ਆ।
ਪਾਣੀ ਵਾਲੇ ਜਾਨਵਰ ਥੱਲੇ ਦੀ ਵੀ ਹੋਣਾ ਦੇਖਣ ਦਾ। ਉਹ ਮੱਝ,
ਉਹ ਦੇਖੋ, ਉਹ ਦੇਖੋ, ਉਹ ਦੇਖੋ ਪਾਣੀ।
ਉਹ ਕ੍ਰੋਕੋਡਾਈਲ ਖੁੱਡਾ ਉਹ ਪਹਿਲਾਂ ਇੱਥੇ ਸੀਗਾ ਨਾ, ਪਾਣੀ 'ਚ ਵੜ ਗਿਆ।
ਦੋ ਆ। ਹਾਂ, ਦੋ ਆ।
ਉਹ ਐਲੀਫੈਂਟ ਆਪਣੇ ਇੰਡੀਆ ਦੇ ਜਾਨ
ਇੱਧਰ ਨੂੰ ਬਣਾ।
ਮਿੱਟੀ ਨਾਲ ਕਿਵੇਂ ਲਿਬੜੇ ਹੋਏ ਖਾ ਰਹੇ ਆ ਚਾਰਾ।
ਇਹਨਾਂ ਲਈ ਕਿੱਡਾ ਦੇਖੇ ਜਗ੍ਹਾ ਬਣਾਈ ਹੋਈ ਹੈ, ਕਿੰਨੀ ਜਗ੍ਹਾ ਇਹਨਾਂ ਲਈ।
ਵੱਡੇ ਆ ਨਾ, ਦੇਖੋ ਕਿੱਡੇ ਕਿੱਡੇ, ਤਿੰਨ ਤਿੰਨ ਨੇ ਉਧਰ, ਇੱਕ ਅੱਧਾ ਉਧਰ ਫਿਰਦਾ। ਇਹਨਾਂ ਨੇ ਜਾਨਵਰ ਰੱਖੇ ਤਾਂ ਹੋਏ ਆ, ਐ ਨੀ ਵੀ ਪਿੰਜਰੇ 'ਚ ਕੈਦ ਕਰਕੇ ਰੱਖੇ ਹੋਏ ਆ, ਖੁੱਲੇ ਛੱਡੇ ਹੋਏ ਆ।
ਇੱਥੇ ਆ ਛਿਪਕਲੀ ਨਹੀਂ, ਮਛਲੀ ਆ ਇਹ।
ਡੱਡੂ ਉਹ ਕਿਵੇਂ ਦੀ ਛਿਪਕਲੀ? ਛਿਪਕਲੀ ਮਛਲੀ ਵਾਂਗੂ ਆ ਛਿਪਕਲੀ। ਇਹਨਾਂ ਦੇ ਤਾਂ ਸਾਨੂੰ ਨਾਮ ਵੀ ਨਹੀਂ ਪਤਾ ਜਿਹੜੇ ਜਿਹੜੇ ਜਾਨਵਰ ਰੱਖੇ ਹੋਏ। ਓਹੋ, ਇਹ ਸਾਰੇ ਟਾਈਪ ਦੀਆਂ ਮੱਛੀਆਂ, ਛੋਟੀਆਂ, ਵੱਡੀਆਂ, ਔਰ ਵੱਡੀ, ਉਹ ਲੰਬੀਆਂ ਜਿਹੀ ਹੁੰਦੀਆਂ।
ਛੋਟੀਆਂ, ਵੱਡੀਆਂ, ਸਾਰੀਆਂ ਹੀ ਆ। ਇੱਧਰ ਦੇਖੋ ਕਿੰਨੀ ਵਧੀਆ ਯੈਲੋ ਕਲਰ ਦੀ।
ਆਹ ਕਿੱਡੀ ਸੋਹਣੀ ਵਾਈਟ ਕਲਰ।
ਉਹ ਦੇਖੋ ਛੋਟੀ ਜਿਹੀ ਯੈਲੋ ਕਲਰ ਦੀ।
ਆਹ ਥੱਲੇ ਆਹ ਉਹ ਵੱਡੀ ਸਾਰੀ। ਉਹਨੇ ਅੰਡਰਗਰਾਉਂਡ ਬਣਾਇਆ ਇਹਨਾਂ ਨੇ।
ਇਹ ਦੇਖੋ।
ਇੱਧਰ ਤਾਂ ਬਾਹਲੀ ਡੇਂਜਰਸ ਮੱਛੀ। ਮੂੰਹ ਦੇਖੋ।
ਕਿੱਦਾਂ ਦੇ ਆ।
ਅੱਖਾਂ ਵੀ ਵਿਚਾਰੀਆਂ ਨੇ। ਬਲੂ ਕਲਰ ਦੀ, ਉਹ ਵਾਈਟ। ਉਹ ਇੱਕ ਜਗ੍ਹਾ ਤੇ ਕਿਵੇਂ ਇਕੱਠੀਆਂ ਜੀ, ਜਿਵੇਂ ਮੀਟਿੰਗ ਨਹੀਂ ਕਰ ਰਹੇ।
ਉਹ ਦੇਖੋ ਜਿੱਦਾਂ ਬੋਲਦੀ ਹੁੰਦੀ ਹੈ।
ਆਪਸ ਵਿੱਚ ਗੱਲਾਂ ਤਾਂ ਕਰਦੀਆਂ ਹੋਣੀਆਂ। ਅੱਛਾ।
ਇਹ ਖਾਂਦੇ ਨੀ? ਓਹੋ ਓਹੋ।
ਉਹ ਵਿੱਚ ਆ ਗਿਆ।
ਇਹ ਖਾਂਦੇ ਨੀ?
ਇਹ ਪਾਣੀ ਚ ਵੀ ਚਲੇ ਜਾਂਦੇ।
ਹਾਂ, ਦੇਖੋ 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 ਕਿੱਦਾਂ ਟੱਪਦਾ।
ਵਾਪਸ ਆ ਗਿਆ। ਕਿਵੇਂ ਤੈਰ ਕੇ ਗਿਆ ਨਾ।
ਬਹਿ ਗਿਆ।
ਧੁੱਪ ਜੀ ਆ ਨਾ, ਗਰਮ ਪਾਣੀ ਚ ਆ ਗਿਆ, ਠੰਡ ਠੰਡ ਲੈਣ। ਉਹਦੇ ਮੂੰਹ ਕਿਵੇਂ ਖੋਲ, ਇਹ ਖਾਊਗਾ।
ਓ ਨਹੀਂ ਨਹੀਂ।
ਆ ਨਹੀਂ ਰਹੀ ਉਹਦੇ ਮੂੰਹ 'ਚ ਕੋਈ।
ਹਾਂ, ਉਹ ਇੱਕ ਆ ਵੀ ਇੱਧਰ ਦੇ।
ਇੱਧਰ ਵੀ ਕਰਦਾ। ਇਹ ਮੈਨੂੰ ਲੱਗਦਾ ਫੀਮੇਲ ਆ, ਉਹ ਮੇਲ। ਇਹ
ਸਟੰਟ ਦਿਖਾਉਂਦਾ ਪਿਆ ਆਪਾਂ ਨੂੰ। ਹਨਾ, ਦੇਖੋ। Ya. ਤੇ ਦੇਖਿਓ ਵਿੱਚੋਂ ਵੀ ਨਹੀਂ ਉਹ ਹਿੱਲ ਰਿਹਾ।
ਕੋਕੋਡਰਾਈਲ ਉਹ ਵਿੱਚ ਹੀ ਫਿਰਦੇ ਆ, ਡਰਦੇ ਡੁਰਦੇ ਨਹੀਂ ਇੱਕ ਦੂਜੇ ਤੋਂ।
ਕਿਵੇਂ ਉਹ ਆਰਾਮ ਨਾਲ ਬੈਠੇ ਆ, ਹੈਲਦੀ ਵੀਰੋ ਸੁੱਤੇ ਪਏ,
ਸੁੱਤੇ ਪਏ ਨੇ।
ਲਾਲ ਲਾਲ ਇਹ ਹੋ ਅੱਗ ਟਾਈਪ ਦੀ, ਇਹ ਇੱਕ ਹੀ ਤਰ੍ਹਾਂ ਦੀ ਰੱਖੀ ਹੋਈ ਇੱਥੇ
ਇਹ ਇੱਥੇ ਲਿਖਿਆ ਹੋਇਆ ਦੇਖੋ।
ਸੈਂਸੀਬਲ ਮੱਛੀਆਂ, ਪਾਣੀ ਮਤਲਬ ਦੂਜਿਆਂ ਨਾਲ ਨਹੀਂ ਰਹਿ ਸਕਦੇ, ਵੀ ਸਟ੍ਰੈਸ ਜ਼ਿਆਦਾ ਛੇਤੀ ਹੋ ਜਾਂਦੀ ਹੈ ਇਹਨੂੰ।
ਇਹਨਾਂ ਦੀ ਚਾਲ ਬੜੀ ਹੌਲੀ ਹੁੰਦੀ ਹੈ ਨਾ, ਤੁਰਦੇ ਹੌਲੀ ਹੌਲੀ ਹੁੰਦੇ ਆ।
ਤਾਂ ਹੀ ਤਾਂ ਇੰਨਾ ਚਿਰ ਜੀ ਲੈਂਦੇ ਆ। ਕਿਵੇਂ ਤੁਰਦੀ ਹੌਲੀ ਹੌਲੀ। ਉਹ ਉੱਧਰ ਸੁੱਤੇ ਪਏ, ਉਹਦੇ ਪਿੱਛੇ ਪਿੱਛੇ ਚੱਲੇ
ਚਲੋ।
ਵੀ ਉਹ ਕਿੱਡਾ ਵਧੀਆ, ਹਵਾ ਕਿੰਨੀ ਸਾਫ਼ ਆ ਨਾ। ਛੋਟਾ ਜਵਾਕ ਕਿਵੇਂ ਨਾਲ ਲੌਂਕਦਾ ਪਿਆ ਮਾਂ ਦੇ। ਹੁਣ ਅਸੀਂ ਇੱਧਰਲੇ ਪਾਸੇ ਆ ਗਏ ਹਾਂ, ਦੇਖੋ ਇੱਥੇ ਹੋਰ ਵੀ ਜਾਨਵਰ ਰੱਖੇ ਹੋਏ ਨੇ। ਉਹ ਦੂਰ ਹਿਰਨ ਦੀ ਨੇ ਪਿਆ, ਵਿੱਚ ਹੀ ਕਬੂਤਰ ਬੱਤਖਾਂ, ਉਹ ਭੱਜ ਕੇ ਆ ਰਿਹਾ।
ਇਹ ਕੀ ਦੇਖੋ?
ਇਹ ਲੂੰਬੜੀ ਨੀ
ਨਹੀਂ, ਕਿੱਦਾਂ ਮਿੱਟੀ ਪੱਟਦੇ ਆ ਨਾ, ਮਿੱਟੀ ਪੱਟ ਪੱਟ ਕੇ ਦੇਖ ਕਿੱਦਾਂ ਟੋਏ ਕੀਤੇ ਹੋਏ ਇਹਨਾਂ ਨੇ।
ਕਿਵੇਂ ਉਹ ਪੱਟ ਰਿਹਾ। ਉਹ ਚੱਲ ਚੱਲ। ਇਹ ਸਾਊਥ Afrika ਦਾ।
ਦੇਖਿਓ ਕੁਛ ਖਾ ਰਹੇ ਆ, ਕਿਸੇ ਨੇ ਕੁਛ ਪਾਇਆ ਇਹਨੂੰ।
ਇਹਦੇ ਆ ਤਿੱਖੇ ਬਹੁਤ ਹੋਣੇ ਨਾ ਬਾਲ।
ਕਿੱਦਾਂ ਮਜ਼ੇ ਨਾਲ ਲੱਗਾ ਦੇਖਿਓ ਖਾਣ।
ਆ ਦੇਖੋ ਕਿੱਡਾ ਜਿਰਾਫ ਆ, ਉਹ ਉੱਧਰ ਵੀ ਖੜਾ
ਦੇਖ ਕਿੱਦਾਂ ਉਹ ਦੇਖੋ ਕਿੱਦਾਂ ਧੌਣ ਕੱਢਦਾ ਪਿਆ ਉੱਪਰੋਂ, ਕਿੰਨੀ ਉੱਚੀ ਟਾਹਣੀ ਫੜਨ ਨੂੰ।
ਘਾਹ ਖਾ ਰਿਹਾ। ਲੰਬੀ ਖਿੱਚ ਲੈਂਦੇ ਆ ਨਾ ਹੁਣ।
ਉਹ ਦੇਖਿਓ, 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 ਲੜ ਭੱਜ ਗਿਆ ਪਿੱਛੇ।
ਉਹ ਭੱਜਿਆ, ਉਹ ਭੱਜ ਗਏ, ਦੋ ਹੀ ਪਿੱਛੇ ਪੈ ਗਏ। ਇਹਨਾਂ ਦੀ ਟੀਮ ਹੈ ਇੱਕ,
ਹਾਂ,
ਉਹ ਬੱਤਖ ਛੇੜ ਕੇ ਭੱਜ ਜਾਂਦੀ ਉੱਥੇ ਜਾ ਕੇ ਫੇਰ।
ਉਹ ਦੇਖੀ, ਮੇਰੇ ਕਿੰਨੀ ਵਧੀਆ ਲੱਗਦੀ ਹੈ ਖਿੱਲਰ ਜੀ ਦੀ ਹੋਈ। ਦੇਖੀ ਹਾਲਾਂ ਜਿਵੇਂ ਡਾਂਸ ਕਰਦੀ ਹੁੰਦੀ ਆ, ਦੇਖੀ।
ਹੂੰ।
ਵੇਖ ਲਓ, ਖੁੱਲ੍ਹਾ ਛੱਡਿਆ ਹੋਇਆ ਜਾਨਵਰਾਂ ਨੂੰ, ਕਿਵੇਂ ਆਰਾਮ ਨਾਲ ਘੁੰਮਦੇ ਫਿਰਦੇ ਆਪਦੀ ਮਰਜ਼ੀ ਨਾਲ। ਉਹ ਆਪਣੇ ਵੱਲ ਦੇਖ ਰਹੀ।
ਮੇਰਾ ਫੋਟੋ ਸ਼ੂਟ ਕਰਨ ਆਏ ਆ। ਇਹ ਦੇਖੋ ਕਿੱਦਾਂ ਇਹਨਾਂ ਨੇ ਐ ਖੰਭ ਖਿਲਾਰੇ ਹੋਏ ਆ ਨਾ। ਦੇਖੋ ਦੇਖੋ ਦੇਖੋ, ਸੁੱਤਾ ਪਿਆ
Allí entre el árbol, ¿lo ves?
ਸ਼ੇਰ। ਤੁਹਾਨੂੰ ਦਿਖਾਉਂਦੇ ਹਾਂ ਹੁਣ।
ਕਿੱਦਾਂ ਵਾ
ਕਿੰਨੇ ਸ਼ਾਂਤ ਹੋ ਕੇ ਬੈਠਾ ਹੋਇਆ ਸ਼ੇਰ।
ਸ਼ੇਰ? ਇਹ ਮੈਨੂੰ ਲੱਗਦਾ ਸ਼ੇਰ ਨਹੀਂ ਆ, ਸ਼ੇਰ ਉੱਧਰ ਉਹ ਗੁਫਾ ਜਿਹੀ 'ਚ ਸੀਗਾ।
ਦੇਖੋ ਕਿੱਦਾਂ ਸ਼ਾਂਤ ਜਿਹਾ ਹੋ ਕੇ ਬੈਠਾ ਹੋਇਆ।
ਆਪਦਾ ਲੰਚ ਲੁੰਚ ਕਰਕੇ ਆਰਾਮ ਨਾਲ ਬੈਠ ਸ਼ਾਮ ਦੇ ਟਾਈਮ, ਜਿਵੇਂ ਆਪਾਂ ਨੀ ਚਾਹ ਪੀ ਕੇ ਬੈਠ।
ਹਾਂ, ਸਹੀ ਗੱਲ ਹੈ। ਮਨਗੋਸੇ।
ਇਹਨਾਂ ਬਾਰੇ ਤਾਂ ਆਪਾਂ ਨੂੰ ਪਤਾ ਹੀ ਨਹੀਂ ਹੈ। ਆਹ ਦੇਖੋ, ਇੱਕ ਨਵੇਂ ਟਾਈਪ ਦਾ ਸੀ ਜਾਨਵਰ ਦੇਖੋ, ਮੰਗੂਸ।
ਮਨਗੋਸੇ,
ਇੱਥੇ ਫੈਮਿਲੀ ਨਾਲ ਵੀ ਤੁਸੀਂ ਆ ਸਕਦੇ ਹੋ, ਜਵਾਕਾਂ ਨੂੰ ਵੀ ਲਿਆ ਸਕਦੇ ਹੋ, ਕਿਉਂਕਿ ਜਵਾਕਾਂ ਨੂੰ ਬਹੁਤ ਜਾਣਨਾ ਜ਼ਰੂਰੀ ਆ ਕਿੰਨੇ ਟਾਈਪ ਦੇ ਜਾਨਵਰ ਆ ਇਸ ਦੁਨੀਆ ਤੇ।
ਬੈਂਡਡ ਮਨਗੋਸੇ।
ਦੇਖੋ, ਅਲੱਗ-ਅਲੱਗ ਟਾਈਪ ਦੇ ਜਾਨਵਰ ਆ ਜਿਹੜੇ ਆਪਾਂ ਨੂੰ ਪਤਾ ਵੀ ਨਹੀਂ ਸੀਗਾ।
ਆਪਾਂ ਵੀ ਪਹਿਲੀ ਵਾਰੀ ਦੇਖ ਰਹੇ ਹਾਂ
ਇੱਕ ਹੁੰਦਾ ਟੀਵੀ ਤੇ ਦੇਖਣਾ, ਇੱਕ ਫਸਟ ਹੈਂਡ ਜਦੋਂ ਦੇਖਦੇ ਆ ਉਹ ਥੋੜ੍ਹਾ ਜਿਹਾ ਅਲੱਗ ਜਿਹਾ ਐਕਸਪੀਰੀਅੰਸ ਹੁੰਦਾ।
ਲਾਈਵ ਦੇਖਣਾ ਜਾਨਵਰ ਨੂੰ। ਜਾਨਵਰ ਦਮਾ ਗਸੀਲਾ ਆ ਵਾਲਾ।
ਦਾਮਾ ਗਜ਼ੀਲ।
ਉਹਨਾਂ ਦੇ ਸਿੰਗ ਦੇਖ ਕਿੱਦਾਂ ਦੇ ਆ, ਕਿੱਡੇ ਵੱਡੇ ਵੱਡੇ ਆ।
ਆਪਦੇ ਤੋਂ ਪਾਣੀ ਜਿੰਨਾ ਇਹਨਾਂ ਨੂੰ ਲੋੜ ਹੁੰਦੀ ਉਹ ਖਾਣੇ ਤੋਂ ਹੀ ਪਾਣੀ ਲੈ ਲੈਂਦੇ, ਤੇ ਜ਼ਿਆਦਾ ਇਹ ਪੱਧਰ ਏਰੀਏ 'ਚ ਰਹਿੰਦੇ, ਮਿੱਟੀ ਜਿਵੇਂ ਪੱਧਰ ਏਰੀਆ।
ਤਾਂ ਇਹਨਾਂ ਨੂੰ ਪੱਧਰ ਏਰੀਏ 'ਚ ਰੱਖਿਆ ਹੋਇਆ ਨਾ।
ਆਹ ਦੇਖੋ ਜ਼ੀਬਰਾ ਖੜਾ ਕਿਵੇਂ ਖੜਾ, ਥੋੜਾ ਬੁੱਢਾ ਜਿਹਾ ਲੱਗਦਾ ਨਾ, ਮੂੰਹ ਤੋਂ ਦੇਖੋ ਲੱਗਦਾ, ਉਹ ਥੋੜੇ ਜਵਾਨ ਜਿਹਾ ਲੱਗਦਾ।
ਕੁਝ ਸੋਚਦਾ ਪਿਆ।
ਉਹ ਸੋਚਦਾ ਪਿਆ ਨਹਾਵਾਂ ਕਿ ਨਾ ਨਹਾਵਾਂ। ਦੇਖੋ ਪਾਣੀ ਵੀ ਛੱਡਦੇ ਜਾਨਵਰਾਂ ਲਈ ਵੀ ਏਰੀਆ ਠੰਡਾ ਰਹੇ, ਕਿਉਂਕਿ ਧੁੱਪ ਬਹੁਤ ਆ ਗਰਮੀ 'ਚ, ਫਿਰ ਜਾਨਵਰਾਂ ਨੂੰ ਵੀ ਧੁੱਪ ਪੈਂਦੀ ਆ, ਗਰਮੀ ਲੱਗਦੀ ਆ। ਮਤਲਬ ਪੂਰਾ ਖਿਆਲ ਰੱਖਦੇ ਆ ਜਾਨਵਰਾਂ ਦਾ।
ਕਿੱਡਾ ਵੱਡਾ ਨਾ ਸੱਪ।
ਐਂ ਲੱਗਦਾ ਇੱਕਦਮ ਇੱਧਰ ਨੂੰ ਆਊ।
ਹਾਂ।
ਕੀ ਨਾਮ ਇਹਦਾ? ਬਹੁਤ ਇੰਨਾ ਛੋਟਾ
ਪਿਤੋਨ ਛੋਟੇ ਛੋਟੇ
ਬਾਲ ਪਏ।
ਕਾਫੀ ਜਾਨਵਰ।
ਉਹ ਵੀ ਬੱਚੇ ਇਹ ਹਨੇਰੇ 'ਚ ਹੀ ਰਹਿੰਦੇ ਆ ਜ਼ਿਆਦਾ, ਧੁੱਪ 'ਚ ਨਹੀਂ ਰਹਿੰਦੇ।
ਇਹਨਾਂ ਨੂੰ ਸ਼ਾਇਦ ਹਨੇਰੇ 'ਚ ਰਹਿਣਾ ਪਸੰਦ ਆ।
ਫਿਰ ਅੰਦਰ ਅੰਦਰ ਰੱਖੇ ਕਿਵੇਂ ਦਾ।
ਏਦਾਂ ਲੱਗਦਾ ਜਿਵੇਂ ਨਾ ਕੋਲ ਆ ਰਿਹਾ ਹੁੰਦਾ। ਇਹ ਸੁੱਤੇ ਪਏ ਆ।
ਅਕਲ ਦਾ ਹੀ ਗੇੜ ਘੱਟ।
ਨੂੰ ਵੀ ਬਣਿਆ ਹੋਇਆ, ਆਪਾਂ ਬਹਿ ਕੇ ਖਾ ਵੀ ਸਕਦੇ ਹਾਂ। ਜਵਾਕਾਂ ਦੇ ਖੇਡਣ ਲਈ ਵੀ ਵਿੱਚ ਬਣਾਇਆ ਹੋਇਆ ਹੈਗਾ।
ਇੱਥੇ ਦੇਖੋ ਹਰਿਆਲੀ ਕਿੰਨੀ ਆ ਅੰਦਰ। ਸਾਨੂੰ ਲੱਗਿਆ ਵੀ ਅੰਦਰ ਬਹੁਤ ਧੁੱਪ ਲੱਗੂਗੀ ਤੇ ਧੁੱਪ 'ਚ ਤੁਰਨਾ ਥੋੜ੍ਹਾ ਜਿਹਾ ਔਖਾ ਹੋ ਜੂ, ਪਰ ਹਰ ਜਗ੍ਹਾ ਇਹਨਾਂ ਨੇ ਦਰਖਤ ਲਾਏ ਹੋਏ ਆ, ਹਰਿਆਲੀ ਆ ਤੇ ਹਰ ਜਗ੍ਹਾ ਛਾਂ ਹੀ ਆ ਜ਼ਿਆਦਾਤਰ। ਜਿਹੜੇ ਅੰਦਰ ਵੀ ਵਿਊ ਆ ਉੱਥੇ ਵੀ ਛਾਂ ਆ ਤੇ ਸਾਨੂੰ ਇੰਨੀ ਗਰਮੀ ਤਾਂ ਨਹੀਂ ਲੱਗੀ ਤੇ ਕਾਫੀ ਮਜ਼ਾ ਆਇਆ ਦੇਖਣ ਨੂੰ। ਉਹ ਸ਼ਹਿਰ ਆ ਤੇ ਇੱਧਰ ਥੋੜ੍ਹੀ ਜਿਹੀ ਬਾਹਰ ਬਾਹਰ ਜਿਹੀ ਇਹਨਾਂ ਨੇ ਜਗ੍ਹਾ ਬਣਾਈ ਆ। ਤੇ Biopark 11 ਕੁ ਵਜੇ ਖੁੱਲ੍ਹ ਜਾਂਦੀ ਆ ਤੇ ਇਹਦੀ ਪਹਿਲੀ ਐਂਟਰੀ 12 ਵਜੇ ਹੁੰਦੀ ਆ ਤੇ ਉਦੋਂ ਬਾਅਦ ਫਿਰ ਹਰ 2 ਘੰਟੇ ਬਾਅਦ ਐਂਟਰੀ ਕਰਦੇ ਆ। 2 ਵਜੇ ਹੁੰਦੀ ਆ, 4 ਵਜੇ ਤੇ ਲਾਸਟ ਐਂਟਰੀ 6 ਵਜੇ ਹੁੰਦੀ ਆ। ਤੇ ਇਹ ਟਾਈਮਿੰਗ ਸਲੋਟ 'ਚ ਤੁਸੀਂ ਜਦੋਂ ਮਰਜ਼ੀ ਟਿਕਟ ਖਰੀਦ ਸਕਦੇ ਹੋ ਤੇ ਐਂਟਰ ਹੋ ਸਕਦੇ ਹੋ। ਤੇ ਲਗਭਗ 2 ਘੰਟੇ ਸਾਨੂੰ ਲੱਗੇ ਸਾਰੀ ਪਾਰਕ ਦੇਖਣ ਨੂੰ। ਤੇ ਬਾਕੀ ਤੁਸੀਂ ਜੇ ਜਵਾਕਾਂ ਨਾਲ ਆਏ ਹੋ ਤਾਂ ਥੋੜ੍ਹਾ ਜ਼ਿਆਦਾ ਵੀ ਟਾਈਮ ਲੱਗ ਜਾਂਦਾ। ਬਾਕੀ ਤੁਸੀਂ ਇੱਕ ਵਾਰੀ ਐਂਟਰ ਹੋ ਗਏ, ਬਾਅਦ ਚੋਂ ਸ਼ਾਇਦ ਜਦੋਂ ਮਰਜ਼ੀ ਤੁਸੀਂ ਬਾਹਰ ਜਾ ਸਕਦੇ ਹੋ। ਤੇ ਸਾਨੂੰ ਹੋਪ ਆ ਅੱਜ ਦਾ Vlog ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਅੱਜ ਤੁਹਾਨੂੰ Biopark ਦਿਖਾਈ Valencia 'ਚ। ਅੱਜ ਦਾ Vlog ਤੁਹਾਨੂੰ ਵਧੀਆ ਲੱਗਿਆ ਹੈ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤਾਂ ਕਿ ਤੁਹਾਡੇ ਲਈ ਹੋਰ ਵੀ ਨਵੇਂ-ਨਵੇਂ Vlog ਲੈ ਕੇ ਆਈਏ। ਤੇ ਬਾਕੀ ਤੁਹਾਨੂੰ ਅਗਲੇ Vlog 'ਚ ਮਿਲਾਂਗੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।